ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Guri Vlogs 001 channel ਦੇ ਉੱਤੇ। ਆਸ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆਇਆ ਅਮਨ ਦਾ ਸੰਧਾਰਾ ਤੇ ਪਿੰਡਾਂ ਦੇ ਬਾਈ ਬਾਕੀ ਰੀਤੀ ਰਿਵਾਜ ਇਹੀ ਹੁੰਦੇ ਨੇ ਨਾ, ਸੰਧਾਰੇ ਆਉਣੇ ਪਹਿਲੀ ਵਾਰ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਜਿਨ੍ਹਾਂ ਜਿਨ੍ਹਾਂ ਨੇ ਸੰਧਾਰੇ ਦੀ ਰਸਮ ਵੇਖੀ ਹੈ। ਤੇ ਆਪਣੇ ਤਾਂ ਇਸ ਵਾਰ ਸੁੱਖ ਨਾਲ ਪਹਿਲੀ ਵਾਰ ਅਮਨ ਦਾ ਸੰਧਾਰਾ ਆਇਆ ਤੇ ਵੇਖਦੇ ਹਾਂ ਕੀ ਰੀਤੀ ਰਿਵਾਜ ਹੁੰਦੇ ਨੇ। ਤੇ ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਦਾ, ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰੇ। ਤੇ ਕਰੋ ਹੁਣ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਵੇਖਦੇ ਹਾਂ ਕੀ ਮਾਹੌਲ ਚਾਲ ਬਣਦਾ। ਤੇ ਅਮਨ ਪੂਰੀ ਖੁਸ਼ ਆ ਅੱਜ, ਤੇ ਦੇਖਦੇ ਹਾਂ।
ਹਾਂਜੀ, ਇਹ ਬੰਦਾ ਸਾਡਾ ਬਿਲਕੁਲ ਰੈਡੀ ਹੈ।
ਚੱਲ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਮਾਸੀ ਜੀ। ਆ ਤਾਂ ਹੁਣ ਬਸ ਸ਼ਰਮੀ ਲਗਾ ਮੈਂ।
ਹੋਰ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੋ?
ਕਿਵੇਂ ਆ? ਮੈਂ ਬਣਾਵਾਂ, ਤੂੰ ਜੇ ਮਿਲਣਾ ਤਾਂ ਮਿਲ।
ਬਸ ਮਿਲ ਲਿਆ ਮੈਂ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਸਿਰ 'ਚ ਖੁਰਕ ਹੋਣ ਲੱਗ ਗਈ ਤੇਰੇ? ਕਿਉਂ ਹੋਣ ਲੱਗ ਗਈ? ਗਰਮੀ ਵਾਲੀ ਆ?
ਉਹਨਾਂ ਮੇਰੇ ਸਿਰ ਤੇ ਪਹਿਲਾਂ ਇੱਕ ਦਿਨ ਖੁਰਕ ਪੈਂਦੀ ਸੀ।
ਲੈ। ਤੇ ਮੰਮੀ ਬਣਾਉਣ ਲੱਗੀ ਆ। ਮੰਮੀ, ਕੀ ਬਣਾਈ ਜਾਂਦੀ ਅੱਜ? ਕੀ ਕੁਛ ਬਣਾਇਆ ਹੁਣ ਤੂੰ?
ਛੋਲੇ ਸਬਜ਼ੀ।
ਹਾਂ, ਛੋਲੇ ਦੀ ਸਬਜ਼ੀ ਤੇ ਪਨੀਰ।
ਛੋਲੇ ਪਨੀਰ।
ਛੋਲੇ ਤੇ ਪਨੀਰ। ਇੱਧਰ ਮੰਮੀ ਨੇ ਫੇਰ ਉਹਦੇ ਨਾਲ ਮਿਕਸ ਸਬਜ਼ੀ ਵਾਲਾ ਐ ਪੂਰੀ ਘੈਂਟ ਗੱਲ ਬਣਾ ਕੇ ਰੱਖੀ ਆ।
ਤੇ ਮਿਕਸ ਸਬਜ਼ੀ।
ਐ ਵੀ ਲੈ ਵੀ ਮਿਕਸ ਸਬਜ਼ੀ ਬਣਾਤੀ ਮੰਮੀ ਨੇ।
ਲੂਣ ਵਾਲੇ ਚੌਲ।
ਤੇ ਆਹ ਅਸੀਂ ਬਣਾਤੇ ਨਮਕੀਨ ਚੌਲ। ਕਰੋ ਚੈੱਕ, ਕਿਆ ਬਾਤ ਹੈ, ਪੂਰੀ ਘੈਂਟ ਸਮੈਲ ਆਈ ਜਾਂਦੀ, ਪੂਰੀ ਘੈਂਟ ਗੱਲਬਾਤ ਬਣਾਈ ਮੰਮੀ ਨੇ।
ਨਾਲ ਦਹੀਂ।
ਆਹ ਡੈਕੋਰੇਸ਼ਨ ਦੀ ਮਾੜੀ ਮੋਟੀ ਮੈਂ ਕਰਾਤੀ ਮੰਮੀ ਨਾਲ, ਨਾਲ ਦਹੀਂ।
ਅੱਜ ਗੁਰਪ੍ਰੀਤ ਦੇ ਸਹੁਰੇ ਆਏ ਸੀ, ਉਹਨਾਂ ਵਾਸਤੇ ਬਣਾਈ ਹੈ।
ਅੱਛਾ, ਲੈ ਵੀ ਮੇਰੇ ਸਹੁਰੇ ਆਏ ਸੀ ਅਮਨ ਵਾਸਤੇ ਸੰਧਾਰਾ ਲੈ ਕੇ। ਤੇ ਹੁਣ ਅਸੀਂ
ਅਮਨ ਦਾ ਸੌਣ ਦਾ ਸੰਧਾਰਾ ਆਇਆ।
ਅਮਨ ਦਾ ਅਮਨ ਦਾ ਸੌਣ ਦਾ ਸੰਧਾਰਾ, ਪਹਿਲਾ ਸੰਧਾਰਾ ਆਇਆ ਬਈ।
ਸੌਣ ਦਾ ਸੰਧਾਰਾ ਆਇਆ। ਪਹਿਲਾ। ਸਾਰਾ ਪਰਿਵਾਰ ਆਇਆ।
ਸਾਰਾ ਪਰਿਵਾਰ ਆਇਆ ਤੇ ਹੁਣ ਅਸੀਂ ਬਸ ਰੋਟੀ ਪਾਣੀ ਦਾ ਪ੍ਰਬੰਧ ਕਰੀ ਜਾਂਦੇ ਹਾਂ। ਰੋਟੀ ਪਾਣੀ ਖਾਣਗੇ ਉਹ ਤੇ ਇਸ ਤੋਂ ਬਾਅਦ ਵਿਖਾਵਾਂਗੇ ਤੁਹਾਨੂੰ। ਆਪਾਂ ਆ ਗਏ। ਵਲੋਗ ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ ਅੱਜ। ਪਹਿਲੀ ਗੱਲ ਮੇਰਾ ਟਾਈਮ ਨਹੀਂ ਲੱਗਿਆ ਕਿਉਂਕਿ ਬੈਂਕ 'ਚ ਜ਼ਿਆਦਾ ਬਿਜੀ ਸੀਗੇ ਤੇ ਅੱਜ ਤੁਹਾਡੇ ਨਾਲ ਹੋਇਆ ਰੂਬਰੂ। ਬਾਕੀ ਜੁੜੇ ਰਹੋ ਆਪਣੇ ਨਾਲ, ਵਲੋਗ ਆਪਾਂ ਕੰਟੀਨਿਊ ਬਣਾਵਾਂਗੇ। ਵਧੀਆ। ਪੂੜੇ ਕਾਹਦੀ ਖੁਸ਼ੀ ਬਣਾਉਣ ਲੱਗ ਗਈ ਅੱਜ ਮੰਮੀ?
ਅੱਜ ਪੁੱਤ ਮੀਂਹ ਪਿਆ ਸੀ।
ਲੈ ਜੀ, ਮੰਮੀ ਕਹਿੰਦੀ ਮੀਂਹ ਪਿਆ ਸੀਗਾ। ਬਾਕੀ ਮੈਂ ਸੌਣ ਵੀ ਜਾਂਦੀ ਰੀ ਦਾ ਨਾ।
ਬਸ ਕੱਲ ਦਾ ਦਿਨ ਪੁੱਤ।
ਹਾਂ।
ਮੈਂ ਮੁੜ ਕੇ ਸਾਲ ਮਗਰੋਂ ਆਉਣਾ ਸਾਲ।
ਹਾਂ।
ਹੱਸਦੇ ਖੇਡਦੇ ਖਾ ਲਈਏ।
ਹਾਂ, ਹੱਸਦੇ ਖੇਡਦੇ ਖਾ ਲਈਏ। ਲੈ ਵੀ ਕਰੋ ਚੈੱਕ।
ਕੀ ਪਤਾ ਜ਼ਿੰਦਗੀ ਦਾ।
ਮਾਤਾ ਨੇ ਬਣਾਤੇ ਪੂੜੇ। ਹੁਣ ਨੂੰ ਸਰਪ੍ਰਾਈਜ਼ ਹੀ ਮਿਲਿਆ ਵੀ ਕਹਿੰਦੀ ਮੀਂਹ ਪੈ ਕੇ ਹਟਿਆ, ਚਲੋ ਪੂੜੇ ਬਣਾ ਲੈਂਦੇ ਆ।
ਨਾ ਬੱਚੇ ਖਾਣਗੇ ਯਾਦ ਕਰ।
ਮੀਂਹ ਮੈਨੂੰ ਲੱਗਦਾ ਹੋਰ ਵੀ ਪਊ ਹਨਾ?
ਮੀਂਹ ਆਜੂ ਰਾਤ ਨੂੰ।
ਹਨਾ, ਬੱਦਲਵਾਈ ਜੀ ਬਣੀ ਪਈ ਆ।
ਮੀਂਹ ਆਜੂ ਰਾਤ।
ਹੂੰ।
ਮੌਸਮ ਮੀਂਹ ਵਾਲਾ ਹੀ ਹੈ।
ਵੀ ਆਹ ਬਣਾਤਾ, ਪਾਤਾ ਤਵੇ ਤੇ ਮਾਤਾ ਨੇ।
ਚੱਕੋ।
ਚੱਕੋ ਬਈ, ਮੰਮੀ ਕਹਿੰਦੀ ਚੱਕੋ ਪੂੜਾ, ਚੱਕੋ ਬਈ।
ਸੋਹਣਾ। ਖਾਓ, ਖੀਰ ਬਣੀ ਪਈ ਆ।
ਹਾਂ, ਖੀਰ ਬਣੀ ਪਈ ਆ।
ਪੂੜੇ ਖਾਓ, ਆਨੰਦ ਲਓ, ਗੁਰੂ ਘਰ ਜਾਓ।
ਹੂੰ। ਹਾਂ, ਗੁਰੂ ਘਰ ਜਾਂਦੇ ਆ। ਚਲੋ ਫਿਰ ਖਾ ਕੇ ਪੂੜੇ ਫਿਰ ਗੁਰੂ ਘਰੇ ਜਾ ਕੇ ਆਵਾਂਗੇ ਮੱਥਾ ਟੇਕਣ।
ਮੈਂ ਬਣਾ ਲਈਏ, ਬਣਾ ਕੇ ਫਿਰ ਜਾਵਾਂਗੇ।
ਮੈਂ ਬਣਾ ਦੂੰ।
ਮੀਂਹ ਦਾ ਨਹੀਂ ਪਤਾ ਕਦੋਂ ਆ ਜੇ।
ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਕਰੋ ਚੈੱਕ।
ਬਾਹਰ ਬਣਾਉਣੇ ਸੀਗੇ, ਅੰਦਰ ਬਣਨੇ ਨਹੀਂ।
ਉਧਰ ਮਾਤਾ ਨੇ ਬਣਾਤੇ ਪੂੜੇ ਤੇ ਉਧਰ ਬਈ ਮੈਨੂੰ ਲੱਗਦਾ ਵੀ ਆਪਣਾ ਅੰਜੀਰ ਪੱਕ ਗਈ ਹੈ ਨਾ ਮੈਨੂੰ ਲੱਗਦਾ ਨਾ।
ਅੰਜੀਰ ਬਹੁਤ ਸੋਹਣੀ ਪੱਕ ਗਈ ਪੁੱਤ।
ਤੋੜਦਾ?
ਨਾ, ਹਜੇ ਨਾ ਤੋੜੋ।
ਕਿਉਂ?
ਹਾਂ।
ਨਾ, ਥੋੜੀ ਜਿਹੀ ਉੱਪਰੋਂ ਵੀ ਪੀਲੀ ਹੋ ਜਾਣ।
ਨਾ ਨਾ, ਹੋ ਗਈ ਥੱਲੇ, ਖਰਾਬ ਨਹੀਂ ਹੋ ਗਈ ਮੈਨੂੰ ਲੱਗਦਾ।
ਨਹੀਂ ਮੰਮੀ।
ਨਹੀਂ ਹੋ ਗਈ।
ਹੋਰ ਹੁਣ ਪਾਣੀ ਜਿਹਾ ਹੋਰ ਹੁਣ ਯਾਰ ਖਰਾਬ ਹੋਈ ਜਾਂਦੀ ਹੈ ਤਾਂ।
ਤਾਂ ਹੀ ਨਹੀਂ। ਤੋੜ ਲਓ। ਵਾਹਿਗੁਰੂ ਦਾ ਨਾਮ ਲੈ ਕੇ।
ਸਤਨਾਮ। ਲਿਆਈ ਕੋਈ ਚੀਜ਼ ਕੱਟਣੀ ਪਊ ਯਾਰ ਇਹ।
ਹੱਥ ਲੈ।
ਹੈ ਬਸ ਲੈ ਬਈ ਆ ਤੋੜ ਲਈ ਆਪਾਂ ਅੰਜੀਰ।
ਹੁਣ ਇਹਨੂੰ ਦੇਖਿਓ, ਇਹਦਾ ਕੋਈ ਪ੍ਰੋਸੈਸ ਲੰਬਾ ਹੀ ਆ।
ਕਰੋ ਚੈੱਕ।
ਪਾਣੀ ਚ ਉਬਾਲਣੀ ਪੈਂਦੀ ਆ।
ਹੈ?
ਪਾਣੀ ਚ ਉਬਾਲਣੀ ਪੈਂਦੀ
ਨਾ, ਇਹ ਖਾਲੀ ਪੱਕੀ ਹੁੰਦੀ ਹੈ ਤਾਂ।
ਲੈ ਧੋ ਕੇ ਲਈ ਆ। ਧੋ ਕੇ ਲਿਆ ਫਿਰ ਵੇਨੇ।
ਉਧਰ ਉਹਨਾਂ ਨੇ ਇਹੀ ਤੋੜ ਲਈਆਂ ਸੀਗੀਆਂ।
ਧੋ ਕੇ ਲਿਆ।
ਗਿੱਤੇ ਉਹਨਾਂ ਨੇ।
ਹਜੇ ਕੱਚੀ ਹੈ।
ਓਏ ਉਹ ਚਿਪ ਚਿਪ ਤਾਂ ਕਰੀ ਜਾਂਦੀ ਆ ਅਮਨਾ।
ਗਿੱਤੇ ਉਹਨਾਂ ਨੇ।
ਹਾਂ ਲੈ ਵੀ ਅੰਜੀਰ ਪੱਕ ਗਈ ਆਪਣੀ। ਆਪਾਂ ਇੱਕ ਅੰਜੀਰ ਤੋੜ ਲਈ, ਦੋ ਲੱਗੀਆਂ ਨੇ, ਵੇਨੇ ਆ। ਸਤਨਾਮ ਵਾਹਿਗੁਰੂ, ਬਾਬੇ ਦਾ ਨਾਮ ਲੈ ਕੇ। ਆ ਅੱਜ ਬਾਹਰ ਰੱਖਦੇ ਸੀ ਇਹ?
ਮੈਂ ਪੁੱਤ ਧੁੱਪ ਜਾਣ।
ਸੋਹਣੇ ਲੱਗਦੇ ਨੇ ਨਾ।
ਮੈਂ ਕਿਹਾ ਮੀਂਹ ਪਿਆ ਸੀ, ਮੈਂ ਕਿਹਾ ਨਹਾ ਲੈਣਗੇ ਮੀਂਹ ਦੇ ਪਾਣੀ ਨਾਲੇ ਵੀ ਕੁਦਰਤ ਦੀ ਖੇਡ ਆ।
ਨਾ, ਉਹ ਵੀ ਸੋਹਣੇ ਹੋ ਗਏ ਨਾ, ਮਾੜਾ ਜਿਹਾ ਹਵਾ ਜਿਹੀ ਲੱਗ ਗਈ। ਲੈ ਵੀ ਕਰੋ ਚੈੱਕ ਆਪਣੇ ਬੂਟੇ, ਗੱਲਬਾਤ ਪੂਰੀ ਘੈਂਟ ਹੋ ਗਈ।
ਹਾਂ, ਫਿਰ ਪੁੱਤ ਪੱਕ ਗਈ ਸੀ ਨਾ।
ਤੇ ਫਿਰ ਹੁਣ ਪੱਕ ਗਈ ਤੇ ਇਹਨੇ ਪੋਲੀ ਹੋਣਾ ਹੋਰ ਹਰਸ।
ਸਵੇਰੇ ਮੈਂ ਤਾਂ ਹੀ ਕੱਢ ਕੇ ਰੱਖਤੇ ਸੀ ਬਾਹਰ।
ਲੈ ਵੀ ਆ ਬਣ ਗਿਆ ਪੂੜਾ, ਕਰੋ ਚੈੱਕ, ਆ ਜਾਓ ਖਾ ਲਓ ਭੱਜੋ।
ਸਾਰੇ ਯਾਰ ਦੋਸਤ ਆ ਜਾਂਦੇ ਨੇ ਹੁਣ।
ਚੈੱਕ ਵੀ ਕਰੋ ਚੈੱਕ ਅੰਜੀਰ ਨੂੰ।
ਚਾਹ ਪਾਣੀ ਪੀਣਾ ਤੂੰ ਪੁੱਤ?
ਮੈਂ ਚਾਹ ਪਾਣੀ ਪੀ ਜਾਂਦੀ ਹਾਂ, ਚਾਹ ਨਾ ਪੀ।
ਲੈ ਵੀ ਕਰੋ ਚੈੱਕ ਅੰਜੀਰ ਪੱਕ ਗਈ ਹੈ ਨਾ।
ਇਹਨੂੰ ਐਵੇਂ ਕੱਟ ਲਾਉਣੇ ਆ ਫਿਰ ਆਪਾਂ, ਜਿਵੇਂ ਜੀਭ ਦਾ ਉਹ ਹੁੰਦਾ।
ਲੈ ਲਾ ਕੱਟ ਫਿਰ। ਹੁਣ ਤਾਂ ਮੇਰੇ ਹਿਸਾਬ ਨਾਲ ਇਹ ਹੋਰ ਲਾਲ ਹੋਣੀ ਚਾਹੀਦੀ ਸੀ ਯਾਰ।
ਫਿਰ ਇਹਨੂੰ ਮੈਂ ਤਾਂ ਆਪ ਕਹਿੰਦੀ ਆ ਵੀ।
ਹਾਂਜੀ, ਸੋਹਣੀ ਜੀ ਸਵੇਰ ਦੇ ਨਾਲ ਸਵਾਗਤ ਕਰਦੇ ਹਾਂ ਤੁਹਾਡਾ Guri Vlogs 001 channel ਦੇ ਉੱਤੇ। ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਦਿਨ ਹੈ ਸ਼ਨੀਵਾਰ, ਤਰੀਕ ਹੈਗੀ ਹੈ ਭਰਾਵੋ 16 ਅਗਸਤ ਤੇ ਟਾਈਮ ਹੋਇਆ 8:10। ਤੇ ਬੈਂਕ 'ਚੋਂ ਤਕਰੀਬਨ ਅੱਜ ਛੁੱਟੀ ਸੀ ਤੇ ਦਿਨ ਬਹੁਤ ਸੋਹਣਾ ਲੰਘਣਾ ਅੱਜ। ਤੇ ਕੱਲ੍ਹ ਵੀ ਛੁੱਟੀ ਸੀ 15 ਅਗਸਤ ਦੀ। 15 ਅਗਸਤ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਭਾਰਤ ਦੇਸ਼ ਦਾ ਆਜ਼ਾਦੀ ਦਿਹਾੜਾ ਸੀ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਆਜ਼ਾਦੀ ਮਿਲੀ ਆ ਉਹਨਾਂ ਨੂੰ ਭਾਈ ਮੁਬਾਰਕਾਂ, ਵਧਾਈਆਂ। ਲੈ ਵੀ ਪੀ ਕੇ ਚਾਹ ਪਾਣੀ ਹੋ ਗਏ ਕਿਆਰੀ ਵੱਲ ਨੂੰ। ਕਿਆਰੀ ਚੋਂ ਕੱਢਿਆ ਘਾਹ ਤੇ ਨਾਲ ਕਿਆਰੀ ਬਣ ਜੂਗੀ ਸੋਹਣੀ।
ਸਾਫ਼ ਹੋਵੇ ਨਾਲੇ ਆਪਦਾ ਜੀ ਲੱਗਦਾ ਹੈ। ਆ ਵੀ ਬੂਟੀ ਜੀ ਪੁੱਟ ਦੇ।
ਕਿਹੜੀ ਆ?
ਆ ਜਿਹੜੀ ਆ।
ਪੁੱਟ ਦੇ। ਆਲੂ ਉਲੂ ਤਾਂ ਨਹੀਂ ਹੈਗੇ ਇਹ?
ਨਾ ਨਾ, ਆਲੂ ਨਹੀਂ ਹੈਗੇ।
ਠੀਕ ਆ, ਲੈ ਪੁੱਟ ਦਿੰਦੇ ਆ ਫਿਰ ਆਪਾਂ ਹੁਣ ਪੁੱਟ
ਆਲੂ ਦੇ ਪੱਤੇ ਥੋੜ੍ਹੇ ਹੁੰਦੇ ਆ।
ਇਹ ਆਪਾਂ
ਇਹ ਹੈ ਪਤਾ ਨਹੀਂ ਕੀ ਹੈ।
ਬੂਟੀ ਜਿਹੀ ਕੋਈ।
ਇਹ ਫਰਕ ਤਾਂ ਨਹੀਂ ਕੋਈ।
ਕਰੋ ਪਰਖ ਬਈ, ਦੱਸੋ ਆ ਕੀ ਚੀਜ਼ ਹੈ ਯਾਰ, ਬਾਹਲੀ ਹੋਈ ਜਾਂਦੀ ਹੈ ਵੀ ਘਰੇ। ਉਹ ਦੱਸਿਓ ਫਿਰ ਜੇ ਕਿਸੇ ਨੂੰ ਪਤਾ ਤਾਂ। ਲੈ ਆਪਾਂ ਪੁੱਟ ਦਈਏ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਉਹ ਬਈ ਬੂਟੇ ਐਨ ਪੂਰੀ ਘੈਂਟ ਗੱਲਬਾਤ ਬਣਾਤੀ ਗੁੱਡ ਤੇ ਗਮਲੇ ਗੁਮਲੇ ਗੁੱਡ ਕੇ ਉਧਰੋਂ ਆਪਾਂ ਕਿਆਰੀ ਵੀ ਗੁੱਡਤੀ, ਕਿਆਰੀ ਗੋੜਤੀ ਤੇ ਐਨ ਸੋਹਣੇ ਲੱਗਣ ਲੱਗ ਗਿਆ ਮਾਹੌਲ। ਮਾਹੌਲ ਸੋਹਣਾ ਲੱਗਣ ਲੱਗ ਗਿਆ, ਸਾਂਭ ਸੰਭਾਲਣ ਨਾਲ ਹੀ ਗੱਲਬਾਤ ਬਣਦੀ ਆ। ਕਰੋ ਚੈੱਕ ਇਹਨੂੰ। ਨਹੀਂ ਬਈ ਯਾਰ, 8-9 ਸਾਲਾਂ ਦਾ ਹੋ ਗਿਆ ਮਾਂ ਦੇ ਪੁੱਤ ਨੇ ਜਿੱਦਾਂ ਦਾ ਲਾਇਆ, ਦੋ ਚੀਕੂ ਹੀ ਖਾਧੇ ਨੇ ਇਹ ਤੋਂ ਹਜੇ ਤੱਕ। ਬਾਕੀ ਅੰਬ ਆਪਣਾ ਤਿਆਰ ਹੈ, ਇਹਦਾ ਦੇਖਦੇ ਹਾਂ ਵੀ ਕੀ ਗੱਲਬਾਤ ਬਣਦੀ ਹੈ, ਕਦੋਂ ਕੁ ਲੱਗੂਗਾ ਫਲ ਇਹਨੂੰ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਯਾਰ, ਕਿੰਨੇ ਟਾਈਮ ਬਾਅਦ ਅੰਬ ਨੂੰ ਫਲ ਲੱਗਦਾ। ਤੇ ਆਪਣਾ ਘਰ ਵਾਲਾ ਤਾਂ ਐਨ ਗੱਲਬਾਤ ਬਣੀ ਪਈ ਹੈ।
ਚੱਪਲਾਂ ਲਿਬੜੀਆਂ ਨੇ, ਅੰਦਰ ਲੈ ਕੇ ਆਵੀਂ ਦਰਿਆ ਨੂੰ।
ਓਹੋ, ਹੁਣ ਮੈਂ ਲੱਤਾਂ ਵੱਢ ਕੇ ਸਾਈਡ ਤੇ ਰੱਖਦਾ ਬਾਹਰ, ਅੰਦਰ ਤਾਂ ਆਉਣਾ ਹੀ ਆ।
ਚੱਪਲ ਦੂਜੀ ਪਾ ਲਾ ਬੂਟ।
ਚੱਪਲ ਕਿਹੜੀ ਪਾਵਾਂ ਹੋਰ? ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੁਣ ਬਈ ਆਪਾਂ ਆ ਗਏ ਸੀਗੇ ਚੁਪਹਿਰਾ ਸਾਹਿਬ ਦਾ ਪਾਠ ਕਰਨ ਗੁਰੂ ਘਰ, ਤੇ ਅੱਜ ਸੀਗਾ ਦਿਨ ਸ਼ਨੀਵਾਰ। ਮੰਮੀ ਕਹਿੰਦੀ ਚੱਲ ਵੀ ਆਪਾਂ ਗੁਰੂ ਘਰ ਮੱਥਾ ਟੇਕ ਕੇ ਆਈਏ।
ਮੋਰੋ ਪਰਵਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰ ਦੇ ਕਰਿਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੈ ਪਿਆਸਾ।
ਤੁਮੈ ਛਾੜ ਕੋਈ ਅਵਰ ਨ ਧਿਆਊ।
ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੇ ਮੁਝੈ ਉਬਰਿਐ।
ਮਰਨ ਕਾਲ ਕਾ ਤਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਨਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪ ਧਰਾ।
ਕਾਲ ਪਾਏ ਸਿਵ ਜੂ ਅਵਤਰਾ।
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੂ ਕੀਓ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਂਤ ਜਛਨ ਉਪਜਾਊ।
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ।
ਚੁਪਹਿਰਾ ਸਾਹਿਬ ਦੇ ਪਾਠ 'ਚ 20 ਮਿੰਟਾਂ ਦੀ ਹੋਈ ਸੀ ਬ੍ਰੇਕ, ਤੇ ਸੰਗਤ ਲਈ ਗੁਰੂ ਘਰ ਦੇ ਵਿੱਚ ਲੰਗਰ ਪਾਣੀ ਦਾ ਪ੍ਰਬੰਧ ਸੀਗਾ, ਤੇ ਨਾਲੇ ਆਪਾਂ ਲੰਗਰ ਛਕਿਆ ਤੇ ਨਾਲੇ ਸਾਰੀ ਸੰਗਤ ਨੇ ਲੰਗਰ ਛਕਿਆ। ਤੇ ਕਰੋ ਚੈੱਕ।
ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੁਪਹਿਰਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਵੀ ਗੁਰੂ ਘਰ ਸੀਗਾ ਚਾਹ ਤੇ ਮੱਠੀਆਂ ਦਾ ਲੰਗਰ, ਆਪਾਂ ਵੀ ਛਕਿਆ ਤੇ ਭੋਲਾ ਪੂਰਾ ਖੁਸ਼ ਸੀ। ਇੱਧਰ ਜਸ਼ਨ ਦਾ ਮੂੰਹ ਚੈੱਕ ਕਰੋ, ਐਂ ਪੂਰਾ ਖੁਸ਼ ਹੋਇਆ ਫਿਰਦਾ ਵੀ ਆਪਾਂ ਮੱਠੀਆਂ ਚਾਹ ਨਾਲ ਛਕੀਆਂ ਤੇ ਆਪਾਂ ਵੀ ਬਈ ਛਕੀਆਂ। ਤੇ ਜਸ਼ਨ ਨੂੰ ਸ਼ੁਰੂ ਤੋਂ ਹੀ ਚਾਅ ਚੜ੍ਹ ਜਾਂਦਾ ਸੁੱਖ ਨਾਲ ਲੰਗਰ ਵੇਖ ਕੇ ਤਾਂ। ਬਾਕੀ ਚੈੱਕ ਕਰੋ ਜਸ਼ਨ ਨੂੰ। ਹਾਂ, ਘੈਂਟ ਗੱਲਬਾਤ ਆ ਬਾਈ, ਵਧੀਆ ਸੇਵਾ ਕੀਤੀ ਵਧੀਆ ਮੁੰਡੇ ਨੇ, ਖੈਰ ਭਰਾ ਨੇ ਆਪਣੇ ਸਾਰੇ ਵਧੀਆ ਸੇਵਾ ਕੀਤੀ ਸਾਰਿਆਂ ਨੇ। ਤੇ ਸਾਰੇ ਬਾਈ ਜਾਇਆ ਕਰੋ ਗੁਰੂ ਘਰ ਸੇਵਾ ਕਰਨ ਤੇ ਨਾਲੇ ਚੁਪਹਿਰਾ ਸਾਹਿਬ ਦਾ ਪਾਠ ਕਰਿਆ ਕਰੋ ਬਾਈ।
ਚਾਹ ਮੱਠੀਆਂ ਲੰਗਰ ਚੱਲਿਆ ਸੀ, ਉਹ ਛਕ ਕੇ ਹੁਣ ਘਰ ਨੂੰ ਜਾਵਾਂਗੇ।
ਲੈ ਵੀ ਗੁਰੂ ਘਰ ਮੱਥਾ ਟੇਕ ਕੇ ਪਾਠ ਕਰਕੇ ਹੁਣ ਆਪਾਂ ਚੱਲ ਪਏ ਬੁਢਲਾਡੇ ਵੱਲ ਨੂੰ। ਬੁਢਲਾਡੇ ਥੋੜ੍ਹਾ ਜਿਹਾ ਕੰਮ ਸੀਗਾ, ਭੈਣ ਦੇ ਨੋਟਸ ਨੇ ਉਹ ਫੜਾ ਕੇ ਆਉਣੇ ਸੀਗੇ।
ਤੇ ਜਾ ਕੇ ਮਿਲਾਂਗੇ ਸਮਰ ਨੂੰ, ਸਮਰ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਬਾਕੀ ਬਾਈ ਅੱਜ ਦੇ ਵਲੋਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਅੱਜ, ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਇਸ ਵਾਰ ਦਾ ਵਲੋਗ ਬਾਈ ਥੋੜ੍ਹਾ ਜਿਹਾ ਲੇਟ ਹੋ ਗਿਆ ਸੀਗਾ, ਘਰ ਦੇ ਕੰਮ ਧੰਦੇ ਜ਼ਿਆਦਾ ਸੀ, ਇੱਕ ਬੈਂਕ 'ਚੋਂ ਟਾਈਮ ਨਹੀਂ ਮਿਲਿਆ। ਸਾਰੇ ਹਫਤੇ ਦਾ ਇਕੱਠੇ ਹੀ ਕੱਟ ਕੇ ਵਲੋਗ ਵਿੱਚ ਬਣਾਇਆ ਆਪਾਂ। ਬਾਕੀ ਕੋਸ਼ਿਸ਼ ਕਰਾਂਗੇ ਰੈਗੂਲਰ ਜੁੜੇ ਰਹੀਏ ਤੁਹਾਡੇ ਨਾਲ।